ਤੁਸੀਂ ਜਿਸ ਤਰੀਕੇ ਦੇ ਨਾਲ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਦੇ ਵਿੱਚ ਸ਼ਮੂਲੀਅਤ ਕੀਤੀ ਆ ਬੀਤੇ ਦਿਨਾਂ ਤੋਂ ਲੈ ਕੇ, ਕੀ ਕਹਿਣਾ ਚਾਹੋਗੇ ਕਿ ਕਿਹੋ ਜਿਹਾ ਮਾਹੌਲ ਇਸ ਵੇਲੇ ਲੱਗ ਰਿਹਾ ਇਲੈਕਸ਼ਨ ਦਾ?
ਦੇਖੋ ਸੰਧਾ ਸਾਹਿਬ, ਇਸ ਤਰ੍ਹਾਂ ਜਿਹੜੀ ਐਮਐਲਏ ਵਿਧਾਨ ਸਭਾ ਦੀ ਚੋਣ ਹੁੰਦੀ ਆ, ਇਹਨੇ ਸਰਕਾਰਾਂ ਦੇ ਫੈਸਲੇ ਕਰਨੇ ਹੁੰਦੇ ਆ। ਪਰ ਮੈਂ ਸਮਝਦਾ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ, ਇਹਦੇ ਐਮਐਲਏ ਜਿੱਤਿਆ ਨਾ ਤਾਂ ਸਰਕਾਰ ਬਣਨੀ ਆ ਤੇ ਨਾ ਹੀ ਸਰਕਾਰ ਡਿੱਗਣੀ ਆ। ਪਰ ਇੱਕ ਗੱਲ ਜ਼ਰੂਰ ਸਪਸ਼ਟ ਹੋ ਜਾਣੀ ਆ, ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਔਰ ਜਿਨ੍ਹਾਂ ਨੇ ਲਾਰੇ ਲਾ ਕੇ ਸਰਕਾਰ ਬਣਾਈ ਔਰ ਭੋਲੇ ਭਾਲੇ ਲੋਕਾਂ ਨੇ ਬਦਲਾਅ ਦੀ ਭਾਵਨਾ ਨਾਲ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਜਿਹੜੇ ਲੋਕ ਅੱਕ ਚੁੱਕੇ ਸੀ, ਉਹ ਚੀਜ਼ ਨੂੰ ਮਤਲਬ ਤਿਲਾਂਜਲੀ ਦਿੰਦੇ ਹੋਏ ਇੱਕ ਨਵੀਂ ਪਾਰਟੀ ਨੂੰ ਵੋਟਾਂ ਪਾ ਕੇ ਜਿਹੜਾ ਜਿਤਾਇਆ। ਔਰ ਤੀਜੀ ਪਾਰਟੀ ਹੈ ਕਾਂਗਰਸ, ਜਿਹੜੀ ਨੇ ਮਤਲਬ ਇਸ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ, ਔਰ ਬਹੁਤ ਵੱਡੇ ਇਸ ਇਲਾਕੇ ਦੇ ਵਿੱਚ, ਇਸ ਖਿੱਤੇ ਦੇ ਵਿੱਚ ਉਹਨਾਂ ਨੇ ਐਸੇ ਬੁਰੇ ਕੰਮ ਕੀਤੇ ਆ ਜਿਹੜੇ ਆਪਣੇ ਸਾਹਮਣੇ ਮਿਸਾਲਾਂ ਨੇ ਕਈ। ਮੈਂ ਸਮਝਦਾ ਇਹ ਚੋਣ ਜੇ ਆਪਾਂ ਨਿੱਜੀ ਤੌਰ ਤੇ ਦੇਖੀਏ ਤੇ ਜਿਹੜੇ ਭਾਈ ਮਨਦੀਪ ਸਿੰਘ ਨੇ ਬੜੀ ਵੱਡੀ ਕੁਰਬਾਨੀ ਆ ਉਸ ਦੀ। ਹੁਣ ਕੁਰਬਾਨੀ ਦੇਖੋ, ਉਸ ਬੰਦੇ ਨੂੰ ਪਤਾ ਸੀ ਜਿੰਨੀ ਉਹਨੇ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਇਆ ਉਸ ਸੂਰੀ ਨੇ, ਔਰ ਉਸ ਬੰਦੇ ਨੂੰ ਮਾਰਨ ਲਈ ਮੈਂ ਸਮਝਦਾ ਬੜੀ ਵੱਡੀ ਜੁਰਤ ਚਾਹੀਦੀ ਸੀ। ਇਕੱਲਾ ਇਹ ਨਹੀਂ ਵੀ ਉਹਨੂੰ ਮਾਰਿਆ ਜਾਂ ਉਹਨੂੰ ਮਤਲਬ ਸਜ਼ਾ ਦਿੱਤੀ, ਜਿਹਨੇ ਉਹਨੇ ਹਿੰਦੂ ਸਿੱਖਾਂ ਦੇ ਪਾੜੇ ਨੂੰ ਬਹੁਤ ਵੱਡਾ ਕਰਨ ਦੀ ਕੋਸ਼ਿਸ਼ ਕੀਤੀ। ਸੂਰੀ ਨੇ ਹਮੇਸ਼ਾ ਆਪਣੀ ਜ਼ਬਾਨ ਚੋਂ ਗੰਦ ਹੀ ਬਕਿਆ ਉਹਨੇ। ਮਤਲਬ ਇਹ ਨਹੀਂ ਸੀ ਵੀ ਉਹ ਕਿਤੇ ਆਪਦੇ ਧਰਮ ਦਾ ਸੱਚਾ ਧਰਮੀ ਸੀ, ਹਿੰਦੂ ਧਰਮ ਦਾ, ਤੇ ਸਿੱਖਾਂ ਦੇ ਉਲਟ ਹੀ ਬੋਲਦਾ ਸੀ। ਮੈਂ ਸਮਝਦਾ ਵੀ ਉਹ ਇੱਕ ਧਰਮ ਦੇ ਉਲਟ ਬੋਲ ਕੇ ਆਪਣੇ ਧਰਮ ਦੀ ਵੀ ਉਹ ਇੱਕ ਤਰ੍ਹਾਂ ਨਾਲ ਪੁਸ਼ਤ ਪਨਾਹੀ ਨਹੀਂ ਕਰਦਾ ਸੀ। ਉਹ ਜਿਹੜੇ ਉਹਨਾਂ ਦੇ ਸਨਾਤਨ ਮੱਤ ਦੇ ਲੋਕਾਂ ਨੇ, ਸਨਾਤਨ ਮੱਤ ਦੇ ਦੇਵੀ ਦੇਵਤਿਆਂ ਨੇ ਵੀ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਨਾ ਕੀਤੀ ਵੀ ਆਪਾਂ ਜਿਹੜੀ ਫਿਰਕੂ ਭਾਵਨਾ ਦੇ ਨਾਲ ਇੱਕ ਸੂਬੇ ਦੇ ਵਿੱਚ, ਇੱਕ ਦੇਸ਼ ਦੇ ਵਿੱਚ ਰਹਿਣਾ। ਪਰ ਉੱਥੇ ਜਾ ਕੇ ਜਿਹੜਾ ਭਾਈ ਮਨਦੀਪ ਸਿੰਘ ਨੇ ਉਹਨੂੰ ਸੋਧਾ ਲਾਇਆ, ਬੜੀ ਵੱਡੀ ਗੱਲ ਸੀ। ਉੱਥੇ ਬਹੁਤ ਵੱਡੇ 15-20 ਉਹਦੇ ਆਪਦੇ ਗਨਮੈਨ ਸੀ, 6 ਡੀਐਸਪੀ ਖੜ੍ਹੇ ਸੀ, 14 ਮਤਲਬ ਇੰਸਪੈਕਟਰ, ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀ ਉੱਥੇ ਖੜ੍ਹੇ ਸੀ। ਉਹਦੇ ਵਿੱਚ ਜਾ ਕੇ ਜੁਰਤ ਨਾਲ ਮੈਂ ਸਮਝਦਾ ਵੀ ਉਹ ਦੋ ਵਾਰੀ ਜਿੰਦਾ ਸ਼ਹੀਦ ਆ, ਉਹਨੂੰ ਮੈਂ ਸਮਝਦਾ ਵੀ ਖਿਤਾਬ ਦੇਣਾ ਚਾਹੀਦਾ। ਦੋ ਵਾਰੀ ਉਹਨੇ ਆਪਣੀ ਸ਼ਹਾਦਤ ਦਿੰਦੇ ਦਿੰਦਿਆਂ ਬਚੇ ਨੇ। ਇੱਕ ਤਾਂ ਜਦੋਂ ਸੂਰੀ ਨੂੰ ਮਾਰਿਆ, ਉਹਨੂੰ ਪਤਾ ਸੀ ਵੀ ਮੈਂ ਵੀ ਮਰ ਸਕਦਾ। ਫਿਰ ਜਦੋਂ ਸੂਬਾ ਸਰਹੰਦ, ਸੂਬਾ ਸਿੰਘ ਇੱਕ ਪੁਲਿਸ ਮੁਲਾਜ਼ਮ ਹੋਇਆ, ਅਧਿਕਾਰੀ ਹੋਇਆ, ਉਸਨੇ ਏਡੇ ਵੱਡੇ ਕਾਂਡ ਕੀਤੇ ਆ, ਮਤਲਬ ਇੱਕ ਔਰਤ ਦੇ ਰਿਸ਼ਤੇ ਨੂੰ ਵੀ ਉਹਨੇ ਐਡਾ ਮਤਲਬ ਉਹਨੇ ਨਾਸ਼ ਕੀਤਾ ਔਰ ਭੈਣ ਭਰਾਵਾਂ ਦੇ ਰਿਸ਼ਤਿਆਂ ਦਾ ਉਹਨਾਂ ਨੇ ਜਿਹੜਾ ਵੱਡਾ ਕਾਂਡ ਕੀਤੇ ਆ, ਬਹੁਤ ਵੱਡੇ। ਮੈਂ ਇੱਥੇ ਜਦੋਂ ਦਾ ਹੁਣ ਵਿਸਰ ਰਿਹਾ 7-8 ਦਿਨ ਤੋਂ, ਮਤਲਬ ਇੱਦੀਆਂ ਸੂਬੇ ਸਰਹੰਦ ਦੀਆਂ ਜਿਹੜੀਆਂ ਇੱਥੇ ਗੱਲਾਂ ਸੁਣਨ ਨੂੰ ਮਿਲੀਆਂ ਵੀ ਉਸ ਬੰਦੇ ਨੇ ਅੱਤ ਚੱਕੀ ਹੋਈ ਸੀ। ਬੜੇ ਵੱਡੇ ਲੋਕ ਉਹਨਾਂ ਨੇ ਜਿੱਥੇ ਮਾਰੇ, ਉੱਥੇ ਔਰਤਾਂ ਦੇ ਨਾਲ ਬਹੁਤ ਉਹਨੇ ਜਿਹੜੀ ਆ ਬਦਸਲੂਕੀ ਕੀਤੀ ਆ। ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਜੇਲ੍ਹ ਦੇ ਵਿੱਚ, ਜੇਲ੍ਹ ਪ੍ਰਸ਼ਾਸਨ ਦੇ ਸਾਹਮਣੇ, ਜੇਲ੍ਹ ਅਧਿਕਾਰੀਆਂ ਦੇ ਸਾਹਮਣੇ, ਉਹਨੂੰ ਪਤਾ ਸੀ ਉੱਥੇ ਵੀ ਮੈਂ ਵੀ ਮਰ ਸਕਦਾ, ਪਰ ਫਿਰ ਵੀ ਉਹਨੇ ਬੜੀ ਜੁਰਤ ਕਰਕੇ ਜਿਹੜੀ ਸਿੱਖਾਂ ਦੀ ਡਿੱਗੀ ਹੋਈ ਪੱਗ ਲੱਥੀ ਔਰ ਜਿਹੜੇ ਬੇਕਸੂਰ ਲੋਕ ਮਾਰੇ ਗਏ ਸੀ, ਉਹਦਾ ਬਦਲਾ ਜਿਹੜਾ ਉੱਥੋਂ ਸੂਬੇ ਤੋਂ ਲਿਆ। ਸੋ
ਇਸ ਵੇਲੇ ਪੂਰੇ ਪੰਜਾਬ ਦੀ ਨਜ਼ਰ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਤੇ ਹੈ। ਜਿਸ ਤਰ੍ਹਾਂ ਨਾਲ ਪੰਜਾਬ ਦੀਆਂ ਵੱਖ-ਵੱਖ ਰਾਜਨੀਤਿਕ ਧਿਰਾਂ ਦੀ ਲੀਡਰਸ਼ਿਪ ਜਿਸ ਤਰ੍ਹਾਂ ਤਰਨਤਾਰਨ ਦੇ ਵਿੱਚ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ, ਉਸ ਦਾ ਉਹਦੇ ਨਾਲ ਕੀ ਉਹਦਾ ਪ੍ਰਭਾਵ ਨਿਕਲੂਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ 11 ਤਰੀਕ ਤੱਕ ਜਿਸ ਤਰ੍ਹਾਂ ਨਾਲ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਆ ਉਹ ਜ਼ੋਰ ਲਗਾ ਰਹੀਆਂ ਆ, ਉਹ ਵੱਡੀ ਗੱਲ ਹੈ। ਇਸ ਵੇਲੇ ਸਾਡੇ ਨਾਲ ਸ਼੍ਰੋਮਣੀ akalidal punarsurjit ਦੇ ਬੁਲਾਰੇ ਸਰਦਾਰ ਜਗਜੀਤ ਸਿੰਘ ਕੋਹਲੀ ਸਾਹਿਬ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਇਸ ਇਲੈਕਸ਼ਨ ਦੇ ਬਾਰੇ ਉਹਨਾਂ ਦਾ ਕੀ ਵਿਚਾਰ ਆ, ਉਹ ਕੀ ਸਮਝਦੇ ਆ ਕਿ ਇਸ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਮਾਹੌਲ ਜਿਹੜਾ ਰਹਿਣ ਵਾਲਾ ਆ। ਕੋਹਲੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਕਿ ਤੁਸੀਂ ਸਾਡੀ Fateh Times ਦੀ ਟੀਮ ਨੂੰ ਜਿਹੜਾ ਆ ਉਹ ਟਾਈਮ ਦੇ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਰੋਤਿਆਂ ਦਾ ਵੀ, ਤੁਹਾਡਾ ਵੀ ਸੰਧਾ ਸਾਹਿਬ ਬਹੁਤ ਧੰਨਵਾਦ, ਦਿਓਲ ਸਾਹਿਬ ਦਾ, ਤੁਹਾਡਾ ਸਾਰਿਆਂ ਦਾ।
ਕੋਹਲੀ ਸਾਹਿਬ, ਮੈਦਾਨ ਪੂਰੀ ਤਰ੍ਹਾਂ ਨਾਲ ਸੱਜ ਗਿਆ ਜਿਮਨੀ ਚੋਣ ਦਾ, ਸਾਰੀਆਂ ਰਾਜਨੀਤਿਕ ਧਿਰਾਂ ਜ਼ੋਰ ਲਗਾ ਰਹੀਆਂ ਆ। ਤੁਸੀਂ ਜਿਸ ਤਰੀਕੇ ਦੇ ਨਾਲ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਦੇ ਵਿੱਚ ਸ਼ਮੂਲੀਅਤ ਕੀਤੀ ਆ ਬੀਤੇ ਦਿਨਾਂ ਤੋਂ ਲੈ ਕੇ, ਕੀ ਕਹਿਣਾ ਚਾਹੋਗੇ ਕਿ ਕਿਹੋ ਜਿਹਾ ਮਾਹੌਲ ਇਸ ਵੇਲੇ ਲੱਗ ਰਿਹਾ ਇਲੈਕਸ਼ਨ ਦਾ?
ਦੇਖੋ ਸੰਧਾ ਸਾਹਿਬ, ਇਸ ਤਰ੍ਹਾਂ ਜਿਹੜੀ ਐਮਐਲਏ ਵਿਧਾਨ ਸਭਾ ਦੀ ਚੋਣ ਹੁੰਦੀ ਆ, ਇਹਨੇ ਸਰਕਾਰਾਂ ਦੇ ਫੈਸਲੇ ਕਰਨੇ ਹੁੰਦੇ ਆ। ਪਰ ਮੈਂ ਸਮਝਦਾ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ, ਇਹਦੇ ਐਮਐਲਏ ਜਿੱਤਿਆ ਨਾ ਤਾਂ ਸਰਕਾਰ ਬਣਨੀ ਆ ਤੇ ਨਾ ਹੀ ਸਰਕਾਰ ਡਿੱਗਣੀ ਆ। ਪਰ ਇੱਕ ਗੱਲ ਜ਼ਰੂਰ ਸਪਸ਼ਟ ਹੋ ਜਾਣੀ ਆ, ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਔਰ ਜਿਨ੍ਹਾਂ ਨੇ ਲਾਰੇ ਲਾ ਕੇ ਸਰਕਾਰ ਬਣਾਈ ਔਰ ਭੋਲੇ ਭਾਲੇ ਲੋਕਾਂ ਨੇ ਬਦਲਾਅ ਦੀ ਭਾਵਨਾ ਨਾਲ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਜਿਹੜੇ ਲੋਕ ਅੱਕ ਚੁੱਕੇ ਸੀ, ਉਹ ਚੀਜ਼ ਨੂੰ ਮਤਲਬ ਤਿਲਾਂਜਲੀ ਦਿੰਦੇ ਹੋਏ ਇੱਕ ਨਵੀਂ ਪਾਰਟੀ ਨੂੰ ਵੋਟਾਂ ਪਾ ਕੇ ਜਿਹੜਾ ਜਿਤਾਇਆ। ਔਰ ਤੀਜੀ ਪਾਰਟੀ ਹੈ ਕਾਂਗਰਸ।
ਜਿਹੜੀ ਨੇ ਮਤਲਬ ਇਸ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ, ਔਰ ਬਹੁਤ ਵੱਡੇ ਇਸ ਇਲਾਕੇ ਦੇ ਵਿੱਚ, ਇਸ ਖਿੱਤੇ ਦੇ ਵਿੱਚ ਉਹਨਾਂ ਨੇ ਐਸੇ ਬੁਰੇ ਕੰਮ ਕੀਤੇ ਆ ਜਿਹੜੇ ਆਪਣੇ ਸਾਹਮਣੇ ਮਿਸਾਲਾਂ ਨੇ ਕਈ, ਆਪਾਂ ਉਹਦਾ ਜ਼ਿਕਰ ਕਰਨ ਦੀ ਕੋਈ ਬਹੁਤੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਮੈਂ ਸਮਝਦਾ ਇਹ ਚੋਣ ਜੇ ਆਪਾਂ ਨਿੱਜੀ ਤੌਰ 'ਤੇ ਦੇਖੀਏ ਤੇ ਜਿਹੜੇ ਭਾਈ ਮਨਦੀਪ ਸਿੰਘ ਨੇ ਬੜੀ ਵੱਡੀ ਕੁਰਬਾਨੀ ਆ ਉਸ ਦੀ। ਹੁਣ ਕੁਰਬਾਨੀ ਦੇਖੋ, ਉਸ ਬੰਦੇ ਨੂੰ ਪਤਾ ਸੀ ਜਿੰਨੀ ਉਹਨੇ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਇਆ ਉਸ ਸੂਰੀ ਨੇ, ਔਰ ਉਸ ਬੰਦੇ ਨੂੰ ਮਾਰਨ ਲਈ ਮੈਂ ਸਮਝਦਾ ਬੜੀ ਵੱਡੀ ਜੁਰਤ ਚਾਹੀਦੀ ਸੀ। ਇਕੱਲਾ ਇਹ ਨਹੀਂ ਵੀ ਉਹਨੂੰ ਮਾਰਿਆ ਜਾਂ ਉਹਨੂੰ ਮਤਲਬ ਸਜ਼ਾ ਦਿੱਤੀ, ਜਿਹਨੇ ਉਹਨੇ ਹਿੰਦੂ ਸਿੱਖਾਂ ਦੇ ਪਾੜੇ ਨੂੰ ਬਹੁਤ ਵੱਡਾ ਕਰਨ ਦੀ ਕੋਸ਼ਿਸ਼ ਕੀਤੀ। ਸੂਰੀ ਨੇ ਹਮੇਸ਼ਾ ਆਪਣੀ ਜ਼ਬਾਨ ਚੋਂ ਗੰਦ ਹੀ ਬਕਿਆ ਉਹਨੇ। ਮਤਲਬ ਇਹ ਨਹੀਂ ਸੀ ਵੀ ਉਹ ਕਿਤੇ ਆਪਦੇ ਧਰਮ ਦਾ ਸੱਚਾ ਧਰਮੀ ਸੀ, ਹਿੰਦੂ ਧਰਮ ਦਾ, ਤੇ ਸਿੱਖਾਂ ਦੇ ਉਲਟ ਹੀ ਬੋਲਦਾ ਸੀ। ਮੈਂ ਸਮਝਦਾ ਵੀ ਉਹ ਇੱਕ ਧਰਮ ਦੇ ਉਲਟ ਬੋਲ ਕੇ ਆਪਣੇ ਧਰਮ ਦੀ ਵੀ ਉਹ ਇੱਕ ਤਰ੍ਹਾਂ ਨਾਲ ਪੁਸ਼ਤ ਪਨਾਹੀ ਨਹੀਂ ਕਰਦਾ ਸੀ। ਉਹ ਜਿਹੜੇ ਉਹਨਾਂ ਦੇ ਸਨਾਤਨ ਮੱਤ ਦੇ ਲੋਕਾਂ ਨੇ, ਸਨਾਤਨ ਮੱਤ ਦੇ ਦੇਵੀ ਦੇਵਤਿਆਂ ਨੇ ਵੀ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਨਾ ਕੀਤੀ ਵੀ ਆਪਾਂ ਜਿਹੜੀ ਫਿਰਕੂ ਭਾਵਨਾ ਦੇ ਨਾਲ ਇੱਕ ਸੂਬੇ ਦੇ ਵਿੱਚ, ਇੱਕ ਦੇਸ਼ ਦੇ ਵਿੱਚ ਰਹਿਣਾ। ਪਰ ਉੱਥੇ ਜਾ ਕੇ ਜਿਹੜਾ ਭਾਈ ਮਨਦੀਪ ਸਿੰਘ ਨੇ ਉਹਨੂੰ ਸੋਧਾ ਲਾਇਆ, ਬੜੀ ਵੱਡੀ ਗੱਲ ਸੀ। ਉੱਥੇ ਬਹੁਤ ਵੱਡੇ 15-20 ਉਹਦੇ ਆਪਦੇ ਗਨਮੈਨ ਸੀ, 6 ਡੀਐਸਪੀ ਖੜ੍ਹੇ ਸੀ, 14 ਮਤਲਬ ਇੰਸਪੈਕਟਰ, ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀ ਉੱਥੇ ਖੜ੍ਹੇ ਸੀ। ਉਹਦੇ ਵਿੱਚ ਜਾ ਕੇ ਜੁਰਤ ਨਾਲ ਮੈਂ ਸਮਝਦਾ ਵੀ ਉਹ ਦੋ ਵਾਰੀ ਜਿੰਦਾ ਸ਼ਹੀਦ ਆ, ਉਹਨੂੰ ਮੈਂ ਸਮਝਦਾ ਵੀ ਖਿਤਾਬ ਦੇਣਾ ਚਾਹੀਦਾ। ਦੋ ਵਾਰੀ ਉਹਨੇ ਆਪਣੀ ਸ਼ਹਾਦਤ ਦਿੰਦੇ ਦਿੰਦਿਆਂ ਬਚੇ ਨੇ। ਇੱਕ ਤਾਂ ਜਦੋਂ ਸੂਰੀ ਨੂੰ ਮਾਰਿਆ, ਉਹਨੂੰ ਪਤਾ ਸੀ ਵੀ ਮੈਂ ਵੀ ਮਰ ਸਕਦਾ। ਫਿਰ ਜਦੋਂ ਸੂਬਾ ਸਰਹੰਦ, ਸੂਬਾ ਸਿੰਘ ਇੱਕ ਪੁਲਿਸ ਮੁਲਾਜ਼ਮ ਹੋਇਆ, ਅਧਿਕਾਰੀ ਹੋਇਆ, ਉਸਨੇ ਏਡੇ ਵੱਡੇ ਕਾਂਡ ਕੀਤੇ ਆ, ਮਤਲਬ ਇੱਕ ਔਰਤ ਦੇ ਰਿਸ਼ਤੇ ਨੂੰ ਵੀ ਉਹਨੇ ਐਡਾ ਮਤਲਬ ਉਹਨੇ ਨਾਸ਼ ਕੀਤਾ, ਔਰ ਭੈਣ ਭਰਾਵਾਂ ਦੇ ਰਿਸ਼ਤਿਆਂ ਦਾ ਉਹਨਾਂ ਨੇ ਜਿਹੜਾ ਵੱਡਾ ਕਾਂਡ ਕੀਤੇ ਆ, ਬਹੁਤ ਵੱਡੇ। ਮੈਂ ਇੱਥੇ ਜਦੋਂ ਦਾ ਹੁਣ ਵਿਸ ਰਿਹਾ 7-8 ਦਿਨ ਤੋਂ, ਮਤਲਬ ਇੱਦੀਆਂ ਸੂਬੇ ਸਰਹੰਦ ਦੀਆਂ ਜਿਹੜੀਆਂ ਇੱਥੇ ਗੱਲਾਂ ਸੁਣਨ ਨੂੰ ਮਿਲੀਆਂ ਵੀ ਉਸ ਬੰਦੇ ਨੇ ਅੱਤ ਚੱਕੀ ਹੋਈ ਸੀ। ਬੜੇ ਵੱਡੇ ਲੋਕ ਉਹਨਾਂ ਨੇ ਜਿੱਥੇ ਮਾਰੇ, ਉੱਥੇ ਔਰਤਾਂ ਦੇ ਨਾਲ ਬਹੁਤ ਉਹਨੇ ਜਿਹੜੀ ਆ ਬਦਸਲੂਕੀ ਕੀਤੀ ਆ। ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਜੇਲ੍ਹ ਦੇ ਵਿੱਚ, ਜੇਲ੍ਹ ਪ੍ਰਸ਼ਾਸਨ ਦੇ ਸਾਹਮਣੇ, ਜੇਲ੍ਹ ਅਧਿਕਾਰੀਆਂ ਦੇ ਸਾਹਮਣੇ, ਉਹਨੂੰ ਪਤਾ ਸੀ ਉੱਥੇ ਵੀ ਮੈਂ ਵੀ ਮਰ ਸਕਦਾ, ਪਰ ਫਿਰ ਵੀ ਉਹਨੇ ਬੜੀ ਜੁਰਤ ਕਰਕੇ ਜਿਹੜੀ ਸਿੱਖਾਂ ਦੀ ਡਿੱਗੀ ਹੋਈ ਪੱਗ ਲੱਥੀ ਔਰ ਜਿਹੜੇ ਬੇਕਸੂਰ ਲੋਕ ਮਾਰੇ ਗਏ ਸੀ, ਉਹਦਾ ਬਦਲਾ ਜਿਹੜਾ ਉੱਥੋਂ ਸੂਬੇ ਤੋਂ ਲਿਆ। ਸੋ ਇਸ ਕਰਕੇ ਇਹ ਜਿਹੜੀ ਜਿਮਨੀ ਚੋਣ ਆ, ਜਿਹੜੀ ਗੱਲ ਮੈਂ ਸ਼ੁਰੂ ਕੀਤੀ ਸੀ, ਇਸ ਜਿਮਨੀ ਚੋਣ ਨੇ ਕੋਈ ਇਹ ਨਹੀਂ ਵੀ ਕੋਈ ਸਰਕਾਰ ਬਣਾ ਦੇਣੀ ਹੈ, ਸਰਕਾਰ ਡੇਗ ਦੇਣੀ। ਹਾਂ, ਇਹ ਜ਼ਰੂਰ ਹੈ ਵੀ ਇੱਕ ਫੈਸਲਾ ਕਰ ਦੇਣਾ ਕਿ ਹਾਂ, ਲੋਕ ਜਿਹੜੇ ਕੁਰਬਾਨੀਆਂ ਦਿੰਦੇ ਨੇ, ਜਿਹੜੀਆਂ ਸ਼ਹਾਦਤਾਂ ਦਿੰਦੇ ਨੇ, ਜਿਹੜੀ ਕੋਈ ਇਨਸਾਨੀਅਤ ਦੀ ਜੁਰਤ ਕਰਦੇ ਨੇ, ਜਿਹੜੇ ਕੋਈ ਆਪਣਾ ਦਮ ਰੱਖਦੇ ਨੇ, ਸਿੱਖਾਂ ਦੀ ਡਿੱਗੀ ਹੋਈ ਪੱਗ ਨੂੰ ਸਿਰ 'ਤੇ ਚੱਕ ਕੇ ਰੱਖਦੇ ਹੀ ਨਹੀਂ, ਉਹਨੂੰ ਤਾਜ ਦੀ ਤਰ੍ਹਾਂ ਮੰਨਦੇ ਨੇ। ਸੋ ਐਸੇ ਲੋਕਾਂ ਦਾ ਪੰਥ ਪੰਜਾਬੀ ਭਾਈਚਾਰਾ ਹਮੇਸ਼ਾ ਜਿਹੜਾ ਉਹ ਸਨਮਾਨ ਕਰਦਾ ਔਰ ਸਾਨੂੰ ਉਮੀਦ ਹੈ ਭਾਈ ਮਨਦੀਪ ਸਿੰਘ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਇੱਥੋਂ ਦੇ ਲੋਕ ਉਹਨੂੰ ਜਿਤਾਉਣਾ ਚਾਹੁੰਦੇ ਨੇ। ਹਾਂ, ਠੀਕ ਹੈ, ਸਰਕਾਰਾਂ ਦਾ ਪ੍ਰਭਾਵ ਹੁੰਦਾ, ਇਹ ਨਹੀਂ ਕੋਈ ਵੱਡੀਆਂ ਰੈਲੀਆਂ, ਵੱਡੀਆਂ ਮੀਟਿੰਗਾਂ ਕਿਸੇ ਵੀ ਪਾਰਟੀ ਦੀਆਂ ਨਹੀਂ ਹੋ ਰਹੀਆਂ, ਪਰ ਜਿੱਡਾ ਵੱਡਾ ਉਹਨੂੰ ਸਾਨੂੰ ਬਲ ਮਿਲ ਰਿਹਾ, ਜਿਹਦੇ ਕੋਲੇ ਜਾਂਦੇ ਹਾਂ, ਬੜੀ ਹੱਲਾਸ਼ੇਰੀ ਦੇ ਨਾਲ, ਬੜੀ ਦਲੇਰੀ ਦੇ ਨਾਲ, ਬੜੀ ਹਿੰਮਤ ਦੇ ਨਾਲ ਸਾਡੇ ਨਾਲ ਚੱਲਣ ਦਾ ਉਪਰਾਲਾ ਕਰਦਾ। ਸੋ ਮੈਨੂੰ ਲੱਗਦਾ ਭਾਈ ਮਨਦੀਪ ਸਿੰਘ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜਾ ਇੱਥੋਂ ਜਿੱਤਣਗੇ।
ਕੋਹਲੀ ਸਾਹਿਬ, ਸੱਤਾਧਾਰੀ ਧਿਰ ਨਾਲ ਸੰਬੰਧਿਤ ਇੱਕ ਮੰਤਰੀ ਤੇ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਉਹਨਾਂ ਵੱਲੋਂ ਇੱਕ ਬੀਤੇ ਦਿਨੀ ਬਿਆਨ ਆਇਆ ਸੀਗਾ ਕਿ 2027 ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਮਾਲਵੇ ਚੋਂ ਬਣਾਊਗੀ। ਅੱਜ ਦੂਸਰੇ ਤੀਸਰੇ ਦਿਨ ਸਣੇ ਉਹਨਾਂ ਦੇ ਮੁੱਖ ਮੰਤਰੀ ਪੰਜਾਬ ਜਿਹੜੇ ਆ ਉਹ ਤਰਨਤਾਰਨ ਹਲਕੇ 'ਚ ਵਿਚਰ ਰਹੇ ਆ। ਮਝੈਲਾਂ ਨੂੰ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਤੁਸੀਂ?
ਦੇਖੋ, ਗੱਲ ਇਹ ਆ ਵੀ ਜੇ ਉਹਨਾਂ ਦੀ ਸਰਕਾਰ ਦੁਬਾਰਾ ਬਣਦੀ ਹੁੰਦੀ ਆ ਆਪਣੇ ਆਪ, ਤੇ ਫਿਰ ਇੱਕ ਜਿਮਨੀ ਚੋਣ ਦੇ ਲਈ ਸਾਰਾ ਪ੍ਰਸ਼ਾਸਨ, ਦਿੱਲੀ ਵੀ ਜਿਹੜੀ ਉਹਨਾਂ ਦੀ ਸਰਕਾਰ ਦੇ ਮੰਤਰੀ ਰਹੇ ਨੇ, ਦਿੱਲੀ ਦੇ ਮੁੱਖ ਮੰਤਰੀ ਉਹ ਵੀ, ਤੇ ਸਮੇਤ ਸਾਰੀ ਪੰਜਾਬ ਸਰਕਾਰ ਤਾਂ ਇੱਥੇ ਬੈਠੀ ਆ, ਆਪਣੇ ਨਾਲ ਹੀ ਦਫ਼ਤਰ ਆ ਉਹਨਾਂ ਦਾ। ਸੋ ਜੇ ਉਹਨਾਂ ਨੂੰ ਰਿਸਪੌਂਸ ਹੁੰਦਾ, ਜੇ ਉਹਨਾਂ ਨੂੰ ਕੋਈ ਉਹਨਾਂ ਨੇ ਕੁਛ ਕੀਤਾ ਹੁੰਦਾ ਪੰਜਾਬ ਦੇ ਵਿੱਚ, ਤੁਸੀਂ ਇਹ ਦੇਖੋ ਵੀ ਜਿਹੜਾ ਉਮੀਦਵਾਰ ਆ ਆਮ ਆਦਮੀ ਪਾਰਟੀ ਦਾ ਉਮੀਦਵਾਰ ਤਾਂ ਉਹਨਾਂ ਨੂੰ ਲੱਭਿਆ ਨਹੀਂ ਆਪਦਾ। ਜਿਹੜੇ ਕਹਿੰਦੇ ਸੀ ਅਸੀਂ ਮੋਬਾਈਲਾਂ ਠੀਕ ਕਰਨ ਵਾਲੇ ਨੂੰ, ਜਿਹੜੇ ਕਹਿੰਦੇ ਸੀ ਅਸੀਂ ਜੁੱਤੀਆਂ ਗੰਢਣ ਵਾਲੇ ਨੂੰ, ਜਿਹੜੇ ਕਹਿੰਦੇ ਸੀ ਅਸੀਂ ਆਟੋ ਵਾਲੇ ਨੂੰ ਟਿਕਟਾਂ ਦਿਆਂਗੇ, ਟਿਕਟ ਤਾਂ ਉਸ ਬੰਦੇ ਨੂੰ ਦਿੱਤੀ ਹੈ ਜਿਹਨੂੰ ਮਤਲਬ 3 ਸਾਲ ਪਹਿਲਾਂ ਤਾਂ ਕਹਿੰਦੇ ਸੀ ਵੀ ਇਹ ਚਿੱਟਾ ਵੇਚਦਾ, ਹੁਣ 3 ਸਾਲ ਬਾਅਦ ਉਹ ਚਿੱਟਾ ਵੇਚਣ ਵਾਲਾ ਧੋਤਾ ਗਿਆ। ਮਤਲਬ ਤਾਂ ਇਹ ਹੋਇਆ ਨਾ ਵੀ ਜੇ ਉਹ ਅਕਾਲੀ ਦਲ ਦਾ ਐਮਐਲਏ ਸੀ ਫਿਰ ਚਿੱਟਾ ਵੇਚਦਾ ਸੀ, ਤੇ ਜੇ ਹੁਣ ਇਹਨਾਂ ਦੀ ਪਾਰਟੀ 'ਚ ਆ ਗਿਆ, ਹੁਣ ਇਹ ਕਹਿੰਦੇ ਨੇ ਵੀ ਉਹ ਸਾਡਾ ਬਹੁਤ ਵਧੀਆ ਉਮੀਦਵਾਰ ਆ ਜੀ, ਇਹ ਚਿੱਟੇ ਨੂੰ, ਨਸ਼ੇ ਨੂੰ ਬੰਦ ਕਰੂਗਾ। ਸੋ ਜਿਹੜੇ ਉਹਨਾਂ ਦੇ ਉਮੀਦਵਾਰ ਨੇ, ਪਹਿਲਾਂ ਲੋਕਾਂ ਨੇ ਉਹਨੂੰ ਆਜ਼ਾਦ ਤੌਰ 'ਤੇ ਵੀ ਜਿਤਾਇਆ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਦੇ ਤੌਰ 'ਤੇ ਜਿਤਾਇਆ। ਕੀ ਉਹਦਾ ਕਿਰਦਾਰ ਆ, ਸਾਰਾ ਕੁਛ ਇੱਥੋਂ ਦੇ ਲੋਕ ਜਾਣਦੇ ਨੇ, ਕੀ ਉਹਨੇ ਕੀਤਾ, ਆਪਦਾ ਘਰ ਹੀ ਭਰਿਆ। ਸੋ ਇਸ ਕਰਕੇ ਮੈਂ ਸਮਝਦਾ ਵੀ ਜੇ ਅਮਨ ਅਰੋੜਾ ਜੀ ਜਿਹੜੀ ਉਹ ਗੱਲ ਕਰਦੇ ਨੇ ਵੀ ਅਸੀਂ ਮਾਲਵਾ ਦੇ ਵਿੱਚੋਂ ਸਰਕਾਰ ਬਣਾ ਦਿਆਂਗੇ, ਜੇ ਮਾਲਵੇ ਦੇ ਵਿੱਚੋਂ ਸਰਕਾਰ ਬਣਦੀ ਹੁੰਦੀ ਤਾਂ ਇੱਕ ਜਿਮਨੀ ਚੋਣ 'ਤੇ ਦੋ ਸਰਕਾਰਾਂ, ਇੱਕ ਜਿਹੜੀ ਹਾਰੀ ਹੋਈ ਸਰਕਾਰ ਦਿੱਲੀ ਦੀ ਤੇ ਇੱਕ ਮੌਜੂਦਾ ਸਰਕਾਰ ਪੰਜਾਬ ਦੀ, ਇਹ ਫਿਰ ਇੱਥੇ ਨਾ ਬਹਿੰਦੀਆਂ।
ਕੋਹਲੀ ਸਾਹਿਬ, ਅਕਾਲੀ ਦਲ ਬਾਦਲ ਤੇ ਲੀਡਰਸ਼ਿਪ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਆ, ਅਸੀਂ ਪੰਥਕ ਆ, ਕਿਉਂਕਿ ਅਸੀਂ ਜਿਹੜੇ ਆ ਇਹੋ ਜਿਹੇ ਲੋਕ ਉਹਨਾਂ ਦੀਆਂ ਕੁਰਬਾਨੀਆਂ ਨੂੰ ਅਸੀਂ ਯਾਦ ਰੱਖਿਆ। ਕੀ ਕਹਿਣਾ ਚਾਹੋਗੇ?
ਦੇਖੋ, 15 ਸਾਲ ਸਰਕਾਰ ਰਹੀ ਆ 84 ਤੋਂ ਬਾਅਦ। 84 ਦੇ ਵਿੱਚ ਹੀ ਸਿੱਖਾਂ 'ਤੇ ਜਦੋਂ ਦਰਬਾਰ ਸਾਹਿਬ 'ਤੇ ਹੋਰ ਸਾਰੇ ਹਮਲੇ ਹੋਏ, ਹੋਰ 37 ਗੁਰਦੁਆਰਿਆਂ ਦੇ ਪੰਜਾਬ 'ਤੇ ਹਮਲੇ ਹੋਏ, ਤਾਂ ਸਾਡੇ ਫੌਜੀ ਜਿਹੜੇ ਸੀ ਧਰਮੀ ਫੌਜੀ, ਉਹ ਜਿਹੜੀਆਂ ਆਪਣੀਆਂ ਬੈਰਕਾਂ ਛੱਡ ਕੇ ਉਹਨਾਂ ਨੇ ਬਗਾਵਤ ਕੀਤੀ। ਬੜੀ ਵੱਡੀ ਉਹਨਾਂ ਦੀ ਕੁਰਬਾਨੀ ਆ, ਸਾਡਾ ਸਿਜਦਾ ਉਹਨਾਂ ਨੂੰ, ਸੀਸ ਝੁਕਦਾ ਉਹਨਾਂ ਦੀ ਕੁਰਬਾਨੀ ਅੱਗੇ। ਪਰ ਮੈਂ ਸਮਝਦਾ 15 ਸਾਲ ਜਿਹੜੀ ਸਰਕਾਰ ਰਹੀ ਆ ਅਕਾਲੀ ਦਲ ਦੀ 84 ਤੋਂ ਬਾਅਦ, ਤੇ ਕੀ ਕਿਸੇ ਇੱਕ ਵੀ ਧਰਮੀ ਫੌਜੀ ਨੂੰ ਇਹਨਾਂ ਨੇ ਐਮਐਲਏ ਦੀ ਟਿਕਟ ਦਿੱਤੀ, ਐਮਪੀ ਦੀ ਟਿਕਟ ਦਿੱਤੀ, ਕੋਈ ਵਿਸ਼ੇਸ਼ ਧਰਮੀ ਫੌਜੀਆਂ ਦਾ ਬੋਰਡ ਬਣਾਇਆ, ਕੋਈ ਕਮਿਸ਼ਨ ਬਣਾਇਆ ਕੀ ਕੋਈ ਉਹਨਾਂ ਨੂੰ ਕੋਈ ਉਹਨਾਂ ਦਾ ਚੇਅਰਮੈਨ ਨਹੀਂ ਆ? ਘੱਟੋ ਘੱਟ 100 ਤੋਂ ਉੱਪਰ ਜਿਹੜੀਆਂ ਮਤਲਬ ਨੋਮੀਨੇਟ ਚੇਅਰਮੈਨ ਹੋਣੇ ਹੁੰਦੇ ਨੇ ਅਤੇ 150-200 ਮਾਰਕੀਟ ਕਮੇਟੀਆਂ ਦੇ ਚੇਅਰਮੈਨ, ਇੱਕ ਵੀ ਧਰਮੀ ਫੌਜੀ ਨੂੰ ਕਿਤੇ ਇਹਨਾਂ ਨੇ ਐਡਜਸਟ ਕੀਤਾ ਹੋਵੇ? ਅੱਜ ਇਹਨਾਂ ਨੂੰ ਧਰਮੀ ਫੌਜੀ ਯਾਦ ਆ ਗਿਆ। ਅਤੇ ਜਿਹੜਾ ਧਰਮੀ ਫੌਜੀ ਆ ਉਹ ਤਾਂ ਘਰੇ ਬੈਠਾ, ਉਹ ਤਾਂ ਵਿਰੋਧ ਕਰਦਾ ਵੀ ਇਸ ਜਿਹੜੇ ਅਕਾਲ ਤਖਤ ਤੋਂ ਭਗੌੜੇ ਨੇ ਵੀ ਉਹਨਾਂ ਦੀ ਟਿਕਟ 'ਤੇ ਤੁਸੀਂ ਕਿਉਂ ਚੋਣ ਲੜ ਰਹੇ ਹੋ। ਅਤੇ ਦੂਜਾ ਉਹਨਾਂ ਦਾ ਕੀ ਪ੍ਰਭਾਵ ਹੈ ਇਸ ਇਲਾਕੇ ਨੂੰ ਸਾਰਿਆਂ ਨੂੰ ਧਮਕੀਆਂ ਦੇ ਕੇ, ਦਬਕੇ ਮਾਰ ਕੇ ਜਿਹੜੀ ਵੋਟ ਲੈਣ ਦਾ ਇਹਨਾਂ ਦਾ ਸ਼ੁਰੂ ਤੋਂ ਹੀ ਇਹ ਟਰੈਂਡ ਰਿਹਾ। ਪਰ ਜਿਸ ਪਰਿਵਾਰ ਦੇ ਵਿੱਚ ਨੇ ਉਹ ਠੀਕ ਆ, ਉਹਨਾਂ ਨੇ ਧਰਮ ਦੀ ਖਾਤਰ ਬੈਰਕਾਂ ਛੱਡੀਆਂ, ਸਾਡਾ ਸਿਜਦਾ ਉਹਨਾਂ ਨੂੰ। ਪਰ ਅੱਜ ਮੈਂ ਸਮਝਦਾ ਬੜੀ ਵੱਡੀ ਗਲਤੀ ਕੀਤੀ ਹੈ। ਧਰਮੀ ਫੌਜੀਆਂ ਦਾ ਕੀ ਸਤਿਕਾਰ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ? ਇੱਥੇ ਅੰਮ੍ਰਿਤਸਰ ਦੇ ਵਿੱਚ ਤਾਂ ਕਈ ਆਟੋਆਂ ਦੇ ਮਗਰ ਪਿੱਛੇ ਲਿਖਿਆ ਹੋਇਆ ਵੀ ਧਰਮੀ ਫੌਜੀ ਦਾ ਆਟੋ, ਧਰਮੀ ਫੌਜੀ ਦਾ ਰਿਕਸ਼ਾ, ਧਰਮੀ ਫੌਜੀ ਦਾ ਖੋਖਾ। ਮਤਲਬ ਸ਼ਰਮ ਚਾਹੀਦੀ ਹੈ ਜਿਸ ਪੰਥਕ ਸਰਕਾਰ ਲਈ, ਜਿਸ ਪੰਥ ਲਈ ਮਤਲਬ ਉਹਨਾਂ ਲੋਕਾਂ ਨੇ ਆਪਣੀਆਂ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ, 15 ਸਾਲ ਸਰਕਾਰ ਰਹਿਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੇ ਕੋਈ ਉਹਨਾਂ ਦੀ ਸਾਰ ਨਹੀਂ। ਔਰ ਅੱਜ ਉਹ ਸੋਚਦੇ ਨੇ ਵੀ ਇਹ ਪੱਤਾ ਖੇਡ ਕੇ ਅਸੀਂ ਵੀ ਇਹ ਧਰਮੀ ਬਣ ਜਾਂਗੇ, ਪੰਥਕ ਹੋਣ ਦਾ ਇੱਕ ਲੇਬਲ ਲਾ ਲਾਂਗੇ। ਇਹਨੂੰ ਬਿਲਕੁਲ ਵੀ ਜਿਹੜਾ ਇੱਥੋਂ ਦੇ ਲੋਕ ਆ ਜਿਹੜੇ ਉਹ ਪ੍ਰਵਾਨ ਨਹੀਂ ਕਰਨਗੇ।
ਕੋਹਲੀ ਸਾਹਿਬ, ਜਿਹੜੇ ਕਿਸਾਨਾਂ ਨੂੰ, ਜਿਹੜੇ ਪੰਜਾਬੀਆਂ ਨੂੰ ਬੀਜੇਪੀ ਵਾਲੇ ਸ਼ੰਭੂ ਬੈਰੀਅਰ ਨਹੀਂ ਸੀ ਟੱਪਣ ਦਿੰਦੇ, ਅੱਜ ਆ ਕੇ ਉਹ ਵੋਟਾਂ ਮੰਗ ਰਹੇ ਆ ਉਹਨਾਂ ਪੰਜਾਬੀਆਂ ਦੇ ਕੋਲੋਂ। ਕੀ ਅੱਜ ਪੰਜਾਬੀ ਚੰਗੇ ਹੋ ਗਏ? ਕੀ ਕਹਿਣਾ ਚਾਹੋਗੇ ਇਸ ਬਾਰੇ?
ਗੱਲ ਇਹ ਆ ਵੀ ਭਾਰਤੀ ਜਨਤਾ ਪਾਰਟੀ ਨੇ ਜੋ ਪੰਜਾਬ ਲਈ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿਸ ਤਰੀਕੇ ਨਾਲ ਸ਼ੰਭੂ ਬੈਰੀਅਰ 'ਤੇ, ਫਿਰ ਖਨੌਰੀ ਬੈਰੀਅਰ 'ਤੇ ਪਹਿਲਾਂ ਉਹਨਾਂ ਨੇ ਕੁੱਟੇ ਮਾਰੇ, ਫਿਰ ਜੋ ਦਿੱਲੀ ਸਾਡਾ ਕਾਂਡ ਹੋਇਆ, ਮਤਲਬ 800 ਤੋਂ ਵੱਧ ਸਾਡੇ ਜਿਹੜੇ ਕਿਸਾਨ ਸੀ ਵਿਚਾਰੇ ਬਜ਼ੁਰਗ, ਮਾਵਾਂ ਭੈਣਾਂ ਬਜ਼ੁਰਗ ਸਾਡੇ 800 ਤੋਂ ਵੱਧ ਤਾਂ ਉੱਥੇ ਸ਼ਹੀਦ ਹੋ ਗਏ। ਅਤੇ ਕਿੱਡਾ ਤਸ਼ੱਦਦ, ਬਰਸਾਤਾਂ ਦੇ ਦਿਨਾਂ 'ਚ ਕਿੰਨੀਆਂ ਗਰਮੀਆਂ, 3 ਗਰਮੀਆਂ ਝੱਲੀਆਂ ਉੱਥੇ, 3 ਸਰਦੀਆਂ ਝੱਲੀਆਂ। ਸੋ ਇਸ ਕਰਕੇ ਬੜਾ ਵੱਡਾ ਤਸ਼ੱਦਦ ਜਿਹੜਾ ਕਿਸਾਨਾਂ ਦੇ ਉੱਤੇ, ਸਾਡੇ ਪਰਿਵਾਰਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਕੀਤਾ, ਉਹ ਕਦੇ ਵੀ ਅਸੀਂ ਭੁੱਲ ਨਹੀਂ ਸਕਦੇ। ਇਕੱਲਾ ਕਿਸਾਨਾਂ ਦਾ ਹੀ ਨਹੀਂ, ਸਾਡੇ ਬੰਦੀ ਸਿੰਘ ਦੇਖੋ ਤੁਸੀਂ, ਦੇਸ਼ ਦਾ ਪ੍ਰਧਾਨ ਮੰਤਰੀ ਐਲਾਨ ਕਰ ਚੁੱਕਾ ਹੋਵੇ ਵੀ ਬੰਦੀ ਸਿੰਘਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ 'ਤੇ ਵੀ ਛੱਡ ਦਿਆਂਗੇ, ਅਤੇ ਹਜੇ ਤੱਕ ਇੱਕ ਵੀ ਬੰਦੀ ਸਿੰਘ ਮਤਲਬ ਇਹਨਾਂ ਨੇ ਛੱਡਣ ਦਾ ਯਤਨ ਨਹੀਂ ਕੀਤਾ, ਨਾ ਕੇਂਦਰ ਸਰਕਾਰ ਨੇ ਨਾ ਸੂਬਾ ਸਰਕਾਰ ਨੇ। ਸੋ ਬਿਲਕੁਲ ਹੀ ਮੈਂ ਸਮਝਦਾ ਦੋਨੋਂ ਸਰਕਾਰਾਂ ਸੁੱਤੀਆਂ ਪਈਆਂ ਨੇ। ਹੁਣ ਹੜ੍ਹਾਂ ਦੀ ਗੱਲ ਦੀ ਲੈ ਲਓ, ਜੇ ਕੇਂਦਰ ਸਰਕਾਰ ਦੇ ਵਜ਼ੀਰ ਆਉਂਦੇ ਨੇ ਉਹ ਕਹਿ ਦਿੰਦੇ ਜੀ ਅਸੀਂ 16,000 ਕਰੋੜ ਰੁਪਈਆ ਦੇਤਾ ਜੀ, 1600 ਕਰੋੜ ਹੁਣ ਦੇਤਾ ਜੀ, 12,000 ਕਰੋੜ ਪਹਿਲਾਂ ਦਿੱਤਾ ਹੋਇਆ ਜੀ, ਵੀ 13,600 ਕਰੋੜ ਅਸੀਂ ਤਾਂ ਦੇਤਾ ਜੀ, ਟੋਟਲ 16,000 ਕਰੋੜ ਆ।
ਇਹ ਪੰਜਾਬ ਸਰਕਾਰ ਵਾਲੇ ਕਹਿੰਦੇ ਸਾਡੇ ਕੋਲੇ 12,000 ਕਰੋੜ ਆਇਆ ਹੀ ਨਹੀਂ। ਮਤਲਬ ਹੈਰਾਨੀ ਵਾਲੀ ਗੱਲ ਹੈ ਵੀ ਸਰਕਾਰ ਇੱਦਾਂ ਚਲਾ ਰਹੇ ਨੇ ਜਿਵੇਂ ਇੱਕ ਕੋਈ ਅਣਜਾਣ ਪਰਿਵਾਰ ਚਲਾਉਣਾ ਹੁੰਦਾ ਨਾ, ਵੀ ਉਹ ਕਹਿੰਦੇ ਜੀ ਬਾਪੂ ਨੂੰ ਪਤਾ, ਬਾਪੂ ਕਹਿੰਦਾ ਬੇਟੇ ਨੂੰ ਪਤਾ, ਬੇਟਾ ਕਹਿੰਦਾ ਫਲਾਣੇ ਨੂੰ ਪਤਾ। ਮਤਲਬ ਸਰਕਾਰਾਂ ਦਾ ਕੋਈ ਇੱਕ ਸਿਸਟਮ ਹੁੰਦਾ, ਏਜੰਸੀਆਂ ਹੁੰਦੀਆਂ ਨੇ, ਅੱਡ ਅੱਡ ਮਹਿਕਮੇ ਹੁੰਦੇ ਨੇ। ਬਹੁਤ ਵੱਡੀ ਕੈਗ ਦੀ ਰਿਪੋਰਟ ਨੂੰ ਵੀ ਇਹਨਾਂ ਨੇ ਦੇਖੋ ਸਰਕਾਰਾਂ ਨੇ ਝੁਠਲਾਤਾ। ਮਤਲਬ ਮੈਂ ਹੈਰਾਨੀ ਵਾਲੀ ਗੱਲ ਆ, ਕੈਗ ਇੱਕ ਆਪਣੀ ਬਹੁਤ ਵੱਡੀ ਏਜੰਸੀ ਆ, ਉਹਨਾਂ ਦੀ ਰਿਪੋਰਟ ਨੂੰ ਵੀ ਜਿਹੜੀਆਂ ਹੜ੍ਹਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਕੁਦਰਤ ਕਰੋਪੀ ਆਈ ਆ, ਉਹਨੂੰ ਇਹਨਾਂ ਦੀਆਂ ਸਰਕਾਰਾਂ ਨੇ ਵੀ ਉਹਨੂੰ ਜਿਹੜਾ ਨਕਾਰ ਦਿੱਤਾ।
ਕੋਹਲੀ ਸਾਹਿਬ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜਾ ਹਿੰਦੁਸਤਾਨ ਖਾਲਿਸਤਾਨ ਵਾਲਾ ਬਿਆਨ ਸੀਗਾ, ਉਸ ਬਾਰੇ ਕੀ ਟਿੱਪਣੀ ਹੈ ਤੁਹਾਡੀ?
ਕਾਂਗਰਸੀਆਂ ਦਾ ਹਮੇਸ਼ਾ ਹੀ ਇਹ ਟ੍ਰੈਂਡ ਰਿਹਾ ਵੀ ਪਾੜੋ ਤੇ ਰਾਜ ਕਰੋ। ਫਿਰਕਾ ਪ੍ਰਸਤ ਦੀ ਰਾਜਨੀਤੀ ਹਮੇਸ਼ਾ ਹੀ ਕਾਂਗਰਸ ਕਰਦੀ ਆਈ ਆ। ਪੰਜਾਬ ਪੰਜਾਬੀਆਂ ਦਾ, ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਬੜੇ ਸੇਫ ਨੇ ਔਰ ਇੱਕੋ ਪੰਜਾਬ ਸੂਬਾ ਜਿਹੜਾ ਦੁਨੀਆ ਦੇ ਵਿੱਚ ਜੇ ਕਿਤੇ ਵੀ ਕੋਈ ਕਰੋਪੀ ਆਈ ਹੈ ਤਾਂ ਪੰਜਾਬੀਆਂ ਨੇ, ਉਹ ਕਿਸੇ ਵੀ ਧਰਮ ਦੇ ਪੰਜਾਬੀਆਂ ਨੇ, ਸਾਰਿਆਂ ਨੇ ਉੱਥੇ ਜਾ ਕੇ ਆਪਦਾ ਬਣਦਾ ਯੋਗਦਾਨ ਪਾਇਆ। ਇੱਥੇ ਕਿਸੇ ਕਿਸਮ ਦਾ ਕੋਈ ਨਾ ਊਚ ਨੀਚ ਦਾ, ਨਾ ਜਾਤ ਪਾਤ ਦਾ, ਨਾ ਧਰਮਾਂ ਦਾ ਕੋਈ ਬਟਵਾਰਾ ਨਹੀਂ। ਹਾਂ, ਕਾਂਗਰਸੀ ਇਹੀ ਚਾਹੁੰਦੇ ਨੇ। ਕਾਂਗਰਸੀਆਂ ਦੀ ਤਾਂ ਸ਼ੁਰੂ ਤੋਂ ਹੈ ਹੀ ਇਹ। ਕਾਂਗਰਸੀਆਂ ਨੇ ਤਾਂ ਐਡੇ ਵੱਡੇ ਕਾਂਡ ਕਰਾਏ ਨੇ, ਕਾਂਗਰਸੀਆਂ ਨੇ ਤਾਂ 84 ਕਰਾਤੀ, ਕਾਂਗਰਸੀਆਂ ਨੇ ਤਾਂ ਦਰਬਾਰ ਸਾਹਿਬ 'ਤੇ ਹਮਲੇ ਕਰਾਤੇ, ਕਾਂਗਰਸੀਆਂ ਨੇ ਤਾਂ ਮਤਲਬ ਕਿੱਥੇ ਸਾਡੀਆਂ ਬੀਬੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ, ਕਾਂਗਰਸੀਆਂ ਨੇ ਤਾਂ ਹਿੰਦੁਸਤਾਨ ਦੇ ਵਿੱਚ 20 ਤੋਂ 25 ਸ਼ਹਿਰਾਂ ਦੇ ਵਿੱਚ ਜਿਹੜਾ ਕਤਲੇਆਮ ਆ ਉਹ ਕਰਾਤਾ। ਸੋ ਕਾਂਗਰਸੀਆਂ ਦੀ ਇਹ ਫਿਤਰਤ ਆ, ਇੱਦਾਂ ਦੀ ਇਲਜ਼ਾਮਬਾਜ਼ੀ ਕਾਂਗਰਸੀ ਲਾਉਂਦੇ ਹੀ ਰਹਿੰਦੇ ਨੇ।
ਸੋ ਇਹ ਸਨ ਸ਼੍ਰੋਮਣੀ akalidal punarsurjit ਦੇ ਬੁਲਾਰੇ ਸਰਦਾਰ ਜਗਜੀਤ ਸਿੰਘ ਕੋਹਲੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਆ। ਸਾਡੇ ਇਸ ਪ੍ਰੋਗਰਾਮ ਬਾਰੇ ਤੁਹਾਡਾ ਕੀ ਸੋਚਣਾ ਹੈ, ਤੁਸੀਂ ਕੀ ਮੰਨਦੇ ਹੋ, ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕੌਣ ਬਾਜੀ ਮਾਰੇਗਾ? ਆਪਣੇ ਵਿਚਾਰ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਅਖੀਰ 'ਚ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।